ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਵੀ ਹੋ ਕਿ ਅੱਜ ਨੈਸ਼ਨਲ ਡਾਕਟਰਸ ਡੇ ਹੈ। ਔਰ ਨੈਸ਼ਨਲ ਡਾਕਟਰਸ ਡੇ ਜਿਹੜਾ ਹੈਗਾ ਉਹ ਅਸੀਂ ਸੈਲੀਬ੍ਰੇਟ ਕਰਦੇ ਹਾਂ ਜੀ ਇੱਕ ਬਹੁਤ ਹੀ ਐਮੀਨੈਂਟ ਸਾਡੇ ਪੇਸ਼ੀਨ ਜਿਹੜੇ ਹੋਏ ਆ ਡਾਕਟਰ ਬੀਸੀ ਰੋਏ ਵਿਦਾਲ ਚੰਦਰਾ ਰੋਏ ਉਹਨਾਂ ਦਾ ਜਨਮ ਵੀ ਪਹਿਲੀ ਜੁਲਾਈ ਨੂੰ ਹੋਇਆ ਸੀ ਤੇ ਉਹਨਾਂ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਵੀ ਪਹਿਲੀ ਜੁਲਾਈ ਨੂੰ ਕੀਤਾ ਸੀਗਾ ਤੇ ਇਹ ਜਨਮ ਤੇ ਜਿਹੜਾ ਉਹਨਾਂ ਦਾ ਮੌਤ ਦਾ ਸੇਮ ਡੇ ਹੋਣਾ ਹੈ ਵੀ ਇੱਕ ਕਨਸੀਡੈਂਸੀ ਔਰ ਬਹੁਤ ਇੱਕ ਇਮੀਨੈਂਟ ਡਾਕਟਰ ਵੈਸਟ ਬੰਗਾਲ ਤੋਂ ਜਿਹੜੇ ਕਿ ਵੈਸਟ ਬੰਗਾਲ ਦੇ ਮੁੱਖ ਮੰਤਰੀ ਵੀ ਬਣੇ ਔਰ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿਹੜੀ ਕਿ ਇਸ ਵੇਲੇ ਤਕਰੀਬਨ ਤਕਰੀਬਨ ਜਿਹੜੇ ਹੈਗੇ ਆ ਇੱਕ ਮਿਲੀਅਨ ਜਿਹੜੇ ਡਾਕਟਰਸ ਮੈਡੀਕਲ ਸਟੂਡੈਂਟ ਜੇ ਮੈਂ ਸਾਰੇ ਗੈਨਾਂ ਇੰਟਰਨਸ ਵਗੈਰਾ ਤੇ ਇੱਕ ਮਿਲੀਅਨ ਡਾਕਟਰਸ ਨੂੰ ਰਿਪਰੈਜ਼ੈਂਟ ਕਰਦੀ ਹੈ ਇੰਡੀਅਨ ਮੈਡੀਕਲ ਐਸੋਸੀਏਸ਼ਨ ਉਹਦੇ ਫਾਊਂਡਰ ਵੀ ਸੀ ਉਹ ਤੇ ਮੈਡੀਕਲ ਕਾਉਂਸਲ ਆਫ ਇੰਡੀਆ ਜਿਹੜੀ ਕਿ ਮੈਡੀਕਲ ਐਜੂਕੇਸ਼ਨ ਨੂੰ ਤੇ ਹੁਣ ਉਹਦਾ ਜਿਹੜਾ ਨਵਾਂ ਰੂਪ ਹੈ ਉਹ ਨੈਸ਼ਨਲ ਮੈਡੀਕਲ ਕਮਿਸ਼ਨ ਉਹਦੇ ਵੀ ਫਾਊਂਡਰ ਹੋ ਸਨ ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਸੀ ਮੈਡੀਕਲ ਸਰਵਿਸਸ ਨੂੰ ਸੈਟ ਅਪ ਕਰਨ ਵਾਸਤੇ ਦੇਸ਼ ਦੇ ਵਿੱਚ ਔਰ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਸੀ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ ਔਰ ਇਸ ਦਿਨ ਅਸੀਂ ਜਿਹੜੇ ਹੈਗੇ ਸਾਡੇ ਜਿਹੜੇ ਡਾਕਟਰਸ ਹੈ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਸਾਰੇ بڑے ਪੱਲੇ ਪੱਤ ਜਾਣਦੇ ਹੋ ਕਿ ਕੋਰੋਨਾ ਵੇਲੇ ਡਾਕਟਰਾਂ ਨੇ ਕਿਸ ਤਰ੍ਹਾਂ ਆਪਣੀ ਜਾਨ ਖਤਰੇ 'ਚ ਪਾ ਕੇ ਮਰੀਜ਼ਾਂ ਦੀਆਂ ਜਾਨਾਂ ਬਚਾਈਆਂ ਸੋ ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਰਾਹੁਲ ਜੀ ਔਰ ਗਨਸ਼ਾਮ ਜੀ ਸਾਡੇ ਜਿਹੜੇ ਮਿਸ਼ਨ ਡਾਇਰੈਕਟਰ ਐਨ ਐਚ ਐਮ ਤੇ ਨਾਲ ਸਾਡੇ ਡਾਇਰੈਕਟਰ ਆਲ ਸਰਵਿਸਸ ਡਾਕਟਰ ਰਤਿੰਦਰ ਜੀ ਡਾਕਟਰ ਜਸਪ੍ਰੀਤ ਸਾਡੇ ਜਿੰਨੇ ਸਾਰੇ ਪ੍ਰੋਗਰਾਮ ਅਫਸਰ ਹੈ ਸਾਡੇ ਡਾਇਰੈਕਟਰ ਪ੍ਰਿੰਸੀਪਲ ਔਰ ਸਾਰੇ ਜਿੰਨੇ ਸਾਡੇ ਕੋਲੇ ਸਭ ਤੋਂ ਵੱਡੀ ਗੱਲ ਇਹ ਆ ਕਿ ਡਾਕਟਰ ਬਿਸ਼ਪ ਮੋਨ ਜੋ ਡੀ ਐਮ ਸੀ ਦੇ ਵਿੱਚ ਕਾਰਡੀਓਲੋਜਿਸਟ ਹੈ ਪ੍ਰੋਫੈਸਰ ਹੈ ਇਹ ਤੇ ਡਾਕਟਰ ਰੈਡੀ ਇਹਨਾਂ ਨੇ ਜਿਹੜਾ ਇੱਕ ਸਟੈਮੀ ਪ੍ਰੋਜੈਕਟ ਹੈ ਅੱਜ ਅਸੀਂ ਜਿਹੜੇ ਹਾਰਟ ਦੇ ਡਾਕਟਰ ਹੈ ਜਿਹੜੇ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਕੀਤੀ ਆ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਔਨਰ ਕੀਤਾ ਜਿਹਦੇ ਵਿੱਚ ਇਹ ਪਹਿਲੀ ਵਾਰੀ ਹੈ ਕਿ ਨਾਰਥਰਨ ਇੰਡੀਆ ਦੇ ਵਿੱਚ ਗਵਰਨਮੈਂਟ ਸੈਕਟਰ ਤੇ ਪ੍ਰਾਈਵੇਟ ਸੈਕਟਰ ਨੇ ਮਿਲ ਕੇ ਇਹਨਾਂ ਨੇ ਸਾਡੇ 700 ਡਾਕਟਰਸ ਨੂੰ ਤੇ ਪੈਰਾਮੈਡੀਕਸ ਨੂੰ ਸਾਰੇ ਪੰਜਾਬ ਦੇ ਵਿੱਚ ਟ੍ਰੇਨਿੰਗ ਦਿੱਤੀ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਜੜ ਚਾਹੇ ਤਾਰਨਤਾਰਨ ਖਡੂਰ ਸਾਹਿਬ ਦੇ ਵਿੱਚ ਚਮਕੌਰ ਸਾਹਿਬ ਦੇ ਵਿੱਚ ਦਸੂਹੇ ਦੇ ਵਿੱਚ ਮਤਲਬ ਸਬਡਿਵੀਜ਼ਨ ਹਸਪੀਟਲ ਕਮਿਊਨਿਟੀ ਹੈਲਥ ਸੈਂਟਰਸ অর ਡਿਸਟ੍ਰਿਕਟ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਉਹ ਹਾਰਟ ਅਟੈਕ ਦੀ ਜਿਹੜੀ ਲੇਟੈਸਟ ਜਿਹੜੀ ਹੈਗੀ ਆ ਉਹ ਇਲਾਜ ਹੋ ਰਿਹਾ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਦੋਂ ਕਿਸੇ ਨੂੰ ਹਾਰਟ ਅਟੈਕ ਹੁੰਦਾ ਤਾਂ ਉਹ ਮਿੰਟਾਂ ਦੀ ਸਕਿੰਟਾਂ ਦੀ ਖੇਡ ਹੁੰਦੀ ਹੈ ਉਹਦੇ ਚ ਉਹਨੂੰ ਅਸੀਂ 골ਡਨ ਆਰ ਵੀ ਕਹਿੰਦੇ ਆ ਤੇ ਇਹਨਾਂ ਦੀ ਜਿਹੜਾ ਸਾਡੀ ਕੋਲਾਬੋਰੇਸ਼ਨ ਹੋਈ ਸੀ ਜਿਹੜੀ ਇਹਨਾਂ ਨੇ ਸਾਡੇ ਸਟਾਫ ਨੂੰ ਟ੍ਰੇਨਿੰਗ ਦਿੱਤੀ ਔਰ ਇੱਕ ਬੜਾ ਮਹਿੰਗਾ ਟੀਕਾ ਹੁੰਦਾ ਕਨੈਕਟਿਵ ਪਲੇਸ 30000 ਦਾ ਰੋਟਸ ਉਹ ਸਰਕਾਰ ਫ੍ਰੀ ਦਿੰਦੀ ਹੈ ਜੀ ਉਹਦੇ ਵਿੱਚ 700 ਜਿਹੜੇ ਹੈਗੇ ਆ 583 ਬੰਦਿਆਂ ਨੂੰ ਜਿਹੜਾ ਹੈਗਾ ਉਹ ਥਰੋਮਬੋਲਾਈਜ਼ ਕੀਤਾ 700 ਪੇਸ਼ੈਂਟ ਸੀਗੇ 14000 ਬੰਦਿਆਂ ਦੀ ਸਕ੍ਰੀਨਿੰਗ ਹੋਈ ਤੇ ਉਹ 583 ਬੰਦਿਆਂ ਦੀ ਤੁਸੀਂ ਕਹਿ ਸਕਦੇ ਹੋ ਕਿ ਜਿਹੜੀ ਜਾਨ ਹੈ ਉਹ ਇਸ ਪ੍ਰੋਜੈਕਟ ਕਰਕੇ ਬਚੀ ਕਿ ਉਹਨਾਂ ਦੇ ਉਹ ਟੀਕਾ ਲੱਗਿਆ ਇੰਜੈਕਸ਼ਨ ਲੱਗਿਆ ਤੇ ਇਮੀਡੀਏਟਲੀ ਉਹਨਾਂ ਨੂੰ ਹੱਬ ਐਂਡ ਸਪੋਕ ਕਹਿੰਦੇ ਆ ਉਹਨੂੰ ਜਿਸ ਤਰ੍ਹਾਂ ਦਾਇਨੰਦ ਮੈਡੀਕਲ ਕਾਲਜ ਇੱਕ ਹੱਬ ਹੈ ਜੀ ਔਰ ਉਸ ਤੋਂ ਬਾਅਦ ਜਿਹੜਾ ਤੁਹਾਡਾ ਚੰਡੀਗੜ੍ਹ ਸੈਕਟਰ 32 ਦਾ ਇੱਕ ਹੱਬ ਸੀ ਤੇ ਹੁਣ ਸਾਡੇ ਚ ਬੰਨੂਏ ਦੱਸਦੇ ਹੋਏ ਬੜਾ ਮਾਣ ਹੂਸ ਹੋ ਰਿਹਾ ਕਿ ਪਟਿਆਲੇ ਦੇ ਵਿੱਚ ਡਾਕਟਰ ਸਾਹਿਬ ਸਾਡੇ ਕੋਲ ਬੈਠੇ ਹੋਏ ਆ ਅੰਮ੍ਰਿਤਸਰ ਸਾਡੇ ਸਾਡੇ ਜਿਹੜੇ ਗਵਰਨਮੈਂਟ ਹੈ ਫਰੀਦਕੋਟ ਵੀ ਬਣਿਆ ਉੱਥੇ ਵੀ ਹੁਣ ਕਾਰਡੀਓਲੋਜਿਸਟ ਜੁਆਇਨ ਹੋ ਗਿਆ ਜਿਹੜੇ ਸਰਕਾਰੀ ਕਾਲਜ ਵੀ ਆ ਔਰ ਪ੍ਰਾਈਵੇਟ ਕਾਲਜ ਵੀ ਆ ਉੱਥੇ ਜਿਹੜਾ ਉਹਦੇ ਪੇਸ਼ੈਂਟ ਦੇ ਸਟੈਂਟ ਪਾਣਾ ਕਾਰਡੀਕ ਸਰਜਰੀ ਹੋਣੀ ਆ ਜੋ ਉਹਦਾ ਅਗਲਾ ਅਗਲਾ ਜਿਹਨੂੰ ਅਸੀਂ ਕਹਿੰਦੇ ਆ ਰੀ ਪਰਫਿਊਜ਼ਨ ਮਿਸ਼ਨ ਅਮਰਤਵੀ ਨੂੰ ਅਸੀਂ ਕਹਿੰਦੇ ਆ ਜੀ ਐਕਿਊਟ ਮਾਇਓਕਾਰਡੀਅਲ ਇਨਫੈਕਸ਼ਨ ਰੀਵਾਸਕੂਲਰਾਈਜ਼ੇਸ਼ਨ ਅਨ ਟਾਈਮ ਕਿ ਉਹਦੀ ਸਮੇਂ ਰਹਿਦੇ ਜੇ ਹੋਵੇ ਤਾਂ ਹਾਰਟ ਦੇ ਵਿੱਚ ਬੰਦਾ ਜਿਹੜਾ ਹੈਗਾ ਇੱਕ ਨਾਰਮਲ ਲਾਈਫ ਲੀਡ ਕਰ ਸਕਦਾ ਤੇ ਇਹ ਇੱਕ ਬਹੁਤ ਅੱਛਾ ਕਲੈਬੋਰੇਟਿਵ ਐਫਰਟ ਸੀਗਾ ਜੀ ਜੋ ਇੱਕ ਆਪਣੀ ਕਿਸਮ ਦਾ ਪਹਿਲਾ ਜਿਹੜਾ ਨਾਰਥਰਨ ਇੰਡੀਆ ਦੇ ਵਿੱਚ ਜਿਹੜਾ ਹੈਗਾ ਸੈਂਟਰਲ ਇੰਡੀਆ ਨਾਰਥਰਨ ਇੰਡੀਆ ਦੇ ਵਿੱਚ ਸਾਰੀ ਸਟੇਟ ਦੇ ਵਿੱਚ ਪਹਿਲਾ ਇੱਕ ਸਾਡਾ ਬਹੁਤ ਹੀ ਕਾਮਯਾਬ ਜਿਹੜੀ ਆਪਸ ਦੇ ਵਿੱਚ ਕਲੈਬੋਰੇਸ਼ਨ ਰਹੀ ਆ ਇੱਕ ਲੋਕਾਂ ਦੀ ਧਾਰਨਾ ਹੁੰਦੀ ਸੀ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਹਾਰਟ ਅਟੈਕ ਦਾ ਸ਼ਾਇਦ ਇਲਾਜ ਨਹੀਂ ਹੁੰਦਾ ਸ਼ਾਇਦ ਹੁੰਦਾ ਵੀ ਨਹੀਂ ਸੀ ਪਹਿਲਾਂ ਵੱਲੋਂ ਨਾ ਜਿੱਦਾਂ ਹੁਣ ਹੁੰਦਾ ਨਹੀਂ ਵੀ ਹੁੰਦਾ ਵੀ ਸੀ ਕਰ ਲੋ ਕੋਈ ਐਨੇ ਉਹ ਨਹੀਂ ਆ ਤੇ ਪ੍ਰਾਈਵੇਟ ਵਿੱਚ ਹੁੰਦਾ ਸੀਗਾ ਕਿ ਜੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ ਤੇ ਸਾਡੇ ਕਾਰਡੀਓਲੋਜਿਸ ਜਦੋਂ ਸਾਨੂੰ ਲੈਕਚਰ ਦੇਣਾ ਆਉਂਦੇ ਗੱਲ ਸੁਣਾਉਂਦੇ ਹੁੰਦੇ ਸੀ ਕਿ ਇਹ ਬੰਦੇ ਨੂੰ ਹਾਰਟ ਅਟੈਕ ਹੋ ਗਿਆ ਤੇ ਉਹ ਗਿਆ ਕਾਰਡੀਓਲੋਜਿਸ ਕੋਲੇ ਤੇ ਉਹਨੇ ਉਹਨੂੰ ਸਾਰਾ ਕੁਝ ਕਰਤਾ ਸਟੈਂਟ ਪਾਤਾ ਸਾਰਾ ਕੁਝ ਠੀਕ ਹੋ ਗਿਆ ਤੇ ਜਦੋਂ ਉਹ ਜਾ ਰਿਹਾ ਸੀਗਾ ਥੈਂਕ ਯੂ ਡਾਕਟਰ ਕਹਿਣਾ ਸੀ ਉਹਨੇ ਤੇ ਜਦੋਂ ਉਹਨਾਂ ਨੂੰ ਬਿੱਲ ਦੇਖਿਆ ਤੇ ਬਿੱਲ ਦੇਖ ਕੇ ਉਹਨੂੰ ਦੁਬਾਰਾ ਹਾਰਟ ਅਟੈਕ ਹੋ ਗਿਆ ਐਂਡ ਹੀ ਨੇਵਰ ਕਵਰਡ ਸੋ ਉਹ ਉਸ ਤੋਂ ਵੀ ਜਿਹੜਾ ਹੈਗਾ ਇੱਕ ਛੁਟਕਾਰਾ ਮਿਲਿਆ ਲੋਕਾਂ ਨੂੰ ਇਹ ਵੀ ਲੋਕਾਂ ਦੀ ਧਾਰਨਾ ਚੇਂਜ ਕੀਤੀ ਹੈ ਜੀ ਇਸ ਕੋਲਾਬੋਰੇਸ਼ਨ ਨੇ ਔਰ ਸਾਡੇ ਜਿਹੜੇ ਡਾਕਟਰਸ ਹੈਗੇ ਆ ਇਹਦੇ ਬਾਰੇ ਜਦੋਂ ਕੋਈ ਪੇਸ਼ੈਂਟ ਜਦੋਂ ਡਿਸਟ্রেਸ ਹੁੰਦਾ ਸਾਡਾ ਜਿਹੜਾ ਕਾਰਡੀਓਲੋਜਿਸਟ ਆ ਜਾਂ ਜਿਹੜੇ ਲੇਡੀ ਡਾਕਟਰਸ ਹੈਗੇ ਆ ਜਦੋਂ ਲੇਡੀ ਪ੍ਰੈਗਨੈਂਟ ਹੁੰਦੀ ਆ ਜਿੰਨੀ ਦੇ ਡਿਲੀਵਰੀ ਨਹੀਂ ਹੋ ਜਾਂਦੀ ਦ ਡਾਕਟਰਸ ਆਰ ਆਲਸੋ 언ਡਰ ਸਟ्रेस ਜਾਂ ਜਿਹੜੇ ਬਿਹੋਸ਼ੀ ਦਾ ਡਾਕਟਰ ਆ ਕੋਈ ਬੰਦੇ ਨੂੰ ਬਿਹੋਸ਼ ਕਰ ਦਿੰਦੇ ਆ ਜਿੰਨੀ ਤਰੋਂ ਦੁਬਾਰਾ ਆ ਕੇ ਨਾਰਮਲ ਸਾਹ ਨਹੀਂ ਲੈਣ ਲੱਗ ਜਾਂਦਾ ਸੋ ਉਹ ਡਾਕਟਰ ਦੇ ਕੁਛ ਨਾ ਕੁਛ ਸਟ्रेस ਰਹਿੰਦਾ ਸੋ ਇਹ ਇੱਕ ਸ਼ਾਇਦ ਇਹਦੀ ਰਿਅਲਾਈਜੇਸ਼ਨ ਸੁਸਾਇਟੀ ਵਿੱਚ ਆ ਤਾਂ ਸਹੀ ਡਾਕਟਰਨ ਰੱਬ ਵੀ ਕਹਿੰਦੇ ਆ ਪਰ ਸ਼ਾਇਦ ਉਨੀ ਜ਼ਿਆਦਾ ਨਹੀਂ ਹੈ ਕਿ ਡਾਕਟਰਸ ਵੀ ਜਿਹੜੇ ਹੈਗੇ ਆ ਉਹ ਦੇ ਦੇ ਪਾਸ ਥਰੂ ਅ ਰੇਂਜ ਆਫ ਇਮੋਸ਼ਨਸ ਜਦੋਂ ਪੇਸ਼ੈਂਟ ਨੂੰ ਟਰੀਟ ਕਰਦੇ ਆ ਕਈ ਵਾਰੀ ਡਿਸਪਾਇਟ ਯੋਰ ਬੈਸਟ ਐਫਰਟਸ ਉਹਨਾਂ ਦੇ ਜਿਹੜੇ ਜਿਹੜੇ ਰਿਜ਼ਲਟਸ ਉਸ ਤਰ੍ਹਾਂ ਨਹੀਂ ਹੁੰਦੇ ਜੋ ਤੁਸੀਂ ਚਾਹੁੰਦੇ ਆ ਔਰ ਕਈ ਵਾਰੀ ਤੁਹਾਨੂੰ ਇਸ ਤਰ੍ਹਾਂ ਦਾ ਮੌਕਾ ਮਿਲਦਾ ਕਿ ਜਿਹਨੂੰ ਲੋਕ ਮੈਰੀਕਲ ਕਹਿੰਦੇ ਆ ਤੁਸੀਂ ਉਹ ਵੀ ਕਰਦੇ ਹੋ ਸੋ ਮੈਂ ਇਸ ਦਿਨ ਦੇ ਉੱਤੇ ਅਸੀਂ ਜਿਹੜੇ ਸਾਡੇ ਜਿੰਨੇ ਵੀ ਕਾਰਡੀਓਲੋਜਿਸਟ ਹੈ ਔਰ ਅਸੀਂ ਅੱਗੇ ਤੋਂ ਅਸੀਂ ਜਿੰਨੇ ਵੀ ਸਾਡੇ ਮੈਡੀਕਲ ਪ੍ਰੋਫੈਸ਼ਨਲ ਆ ਚਾਹੇ ਕੋਈ ਗਾਇਨੀ ਦੇ ਖੇਤਰ ਵਿੱਚ ਵਧੀਆ ਕੰਮ ਕਰੇਗਾ ਨੈਰੋਲੋਜੀ ਦੇ ਖੇਤਰ ਵਿੱਚ ਮੈਡੀਸਨ ईएनटी ਔਰ ਬਹੁਤ ਸਾਰੀਆਂ ਕਲੈਬੋਰੇਸ਼ਨ ਅਸੀਂ ਜਿਹੜੀ ਸਾਡੀ ਇਹ ਜਿਹੜਾ ਹਾਰਟ ਦੀ ਕਲੈਬੋਰੇਸ਼ਨ ਸੀ ਇੰਨੀ ਵਧੀਆ ਪੰਜਾਬ 'ਚ ਕੰਮ ਕਰ ਰਹੀ ਆ ਇਸ ਤੋਂ ਇਨਸਪਾਇਰ ਹੋ ਕੇ ਹੁਣ ਅਸੀਂ ਜਿਹੜਾ ਬ੍ਰੇਨ ਸਟ੍ਰੋਕ ਜਿਹਨੂੰ ਅਸੀਂ ਕਹਿੰਦੇ ਨਾਲ ਪਾਸਾ ਮਾਰਿਆ ਜਾਂਦਾ ਦਰੰਗ ਕਹਿ ਦਿੰਦੇ ਆ ਅਸੀਂ ਉਹਦੇ ਵਾਸਤੇ ਵੀ ਅਸੀਂ ਹੱਬ ਐਂਡ ਸਪੋਕ ਦੇ ਵਿੱਚ ਜਿਹੜਾ ਹੈਗਾ ਅਸੀਂ ਮਕੈਨੀਕਲ ਥਰੋਮਬੈਕਟੋਮੀ ਉਹਦੇ 'ਚ ਗਵਰਨਮੈਂਟ ਤੇ ਪ੍ਰਾਈਵੇਟ ਦੀ ਕਲੈਬੋਰੇਸ਼ਨ ਦੇ ਨਾਲ 7-8 ਲੱਖ ਰੁਪਏ ਦਾ ਆਪਰੇਸ਼ਨ ਲੋਕਾਂ ਦਾ ਫ੍ਰੀ ਹੋ ਰਿ ਹੁਣ ਅਸੀਂ ਬੋਨ ਮੈਰੋ ਟ੍ਰਾਂਸਪਲੈਂਟ ਸ਼ੁਰੂ ਕਰਨ ਜਾ ਰਹੇ ਹਾਂ ਔਰ ਅੱਗੇ ਅਸੀਂ ਜਿਹੜਾ ਹੈਗਾ ਇਸ ਤੋਂ ਬਾਅਦ ਅ ਜਿਹੜਾ ਆਪਣਾ ਕੋਕਲੀਆ ਟ੍ਰਾਂਸਪਲੈਂਟ ਜਿਹੜੇ ਬੱਚੇ ਡੈਫਰੈਂਟ ਡੰਮ ਹੁੰਦੇ ਆ ਉਹਨਾਂ ਵਾਸਤੇ ਜਿਹੜੇ 2 ਸਾਲ ਤੋਂ ਪਹਿਲਾਂ ਇੰਟਰਵੈਂਸ਼ਨ ਹੋ ਜਾਏ ਨੂੰ ਅਸੀਂ अर्ਲੀ ਇੰਟਰਵੈਂਸ਼ਨ ਕਹਿੰਦੇ ਹਾਂ ਹੋਰ ਵੀ ਬਹੁਤ ਸਾਰੀਆਂ ਕੰਡੀਸ਼ਨਸ ਦੇ ਵਿੱਚ ਗਵਰਨਮੈਂਟ ਤੇ ਪ੍ਰਾਈਵੇਟ ਸੈਕਟਰ ਦੀ ਕੋਲਾਬੋਰੇਸ਼ਨ ਕਰਕੇ ਇਹ ਕੋਸਟ ਇਫੈਕਟਿਵ ਵੀ ਆ ਔਰ ਜਿਹੜਾ ਡਾਕਟਰ ਹੈ ਉਹਨਾਂ ਵਾਸਤੇ ਗ੍ਰੈਟੀਫਾਈਂਗ ਵੀ ਆ ਜਿਹੜਾ ਪ੍ਰਾਈਵੇਟ ਡਾਕਟਰ ਵੀ ਆ ਜੇ ਉਹਦੇ ਕੋਲੇ ਪੇਸ਼ੈਂਟ ਟਾਈਮ ਸੇ ਰਾਂਦਾ ਉਹਦਾ ਇਲਾਜ ਕਰਦਾ ਪੇਸ਼ੈਂਟ ਰ ਤਾਂ ਉਹਦੇ ਉਹਨੂੰ ਇੱਕ ਗ੍ਰੈਟੀਫਿਕੇਸ਼ਨ ਉਹਦੀ ਹੁੰਦੀ ਆ ਥੇਰ ਐਸ ਜੇ ਪੇਸ਼ੈਂਟ ਲੇਟ ਆਇਆ ਉਹਨੇ ਕੋਸ਼ਿਸ਼ ਉਹਨੂੰ ਵੱਧ ਕਰਨੀ ਪੈਂਦੀ ਆ ਲੇਕਿਨ ਉਹ ਡੈੱਡ ਬੋਡੀ ਕਰ ਲੈ ਕੇ ਜਾਂਦੇ ਆ ਤਾਂ ਫਿਰ ਉਹਨੂੰ ਉਹਨੂੰ ਡਾਕਟਰ ਨੂੰ ਕੋਈ ਸੈਟੀਸਫੈਕਸ਼ਨ ਨਹੀਂ ਹੁੰਦੀ ਨਾ ਪੈਸੇ ਲੈ ਕੇ ਨਾ ਆਪਣੀ ਜ਼ਿਆਦਾ ਮਿਹਨਤ ਕਰਕੇ ਸੋ ਇਹ ਇੱਕ ਬਹੁਤ ਮਤਲਬ ਜਿਹੜਾ ਹੈਗਾ ਡਾਕਟਰਸ ਦੇ ਵਾਸਤੇ ਜੀ ਅੱਜ ਮੈਂ ਕਹੂੰਗਾ ਸਾਰੇ ਮੈਡੀਕਲ ਪ੍ਰੋਫੈਸ਼ਨਲਸ ਵਾਸਤੇ ਸੋ ਮੈਂ ਉਹਨਾਂ ਨੂੰ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹ 3 ਕਰੋੜ ਲੋਕਾਂ ਦੀ ਸੇਵਾ ਦੇ ਵਿੱਚ ਇਕੱਠੇ ਹੋ ਕੇ ਕੰਮ ਕਰ ਰਹੇ ਆ ਇੱਕ ਨਵੀਂ ਧਾਰਨਾ ਜਿਹੜੀ ਹੈਗੀ ਆ ਵੀ ਗਵਰਨਮੈਂਟ ਐਂਡ ਪ੍ਰਾਈਵੇਟ ਸੈਕਟਰ ਜਿਹੜਾ ਹੈਗਾ ਉਹ ਇਕੱਠੇ ਹੋ ਕੇ ਸਮਾਜ ਦੀ ਬਿਹਤਰੀ ਵਾਸਤੇ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਸੀ ਪੰਜਾਬ ਨੂੰ ਸਿਹਤਮੰਦ ਬਣਾਉਣ ਵਾਸਤੇ ਔਰ ਸਿਹਤ ਕ੍ਰਾਂਤੀ ਵਾਸਤੇ ਔਰ ਸਭ ਤੋਂ ਵੱਡੀ ਗੱਲ ਹੈ ਜਿਸ ਤਰ੍ਹਾਂ ਮੈਂ ਇੱਕ ਵਿਜ਼ਨਰੀ ਲੀਡਰ ਦੀ ਗੱਲ ਕੀਤੀ ਆ ਬੀਸੀ ਰੌਇਦੀ ਡਾਕਟਰ ਬੀਸੀ ਰੌਇਦੀ ਦੇ ਸੇ ਤਰ੍ਹਾਂ ਸਾਡੇ ਜਿਹੜੇ ਲੀਡਰ ਆ ਗਏ ਸੀ ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸੋਧਿਆ ਜੀ ਜਿਨ੍ਹਾਂ ਨੇ ਜਿਹੜੀ ਰਾਜਨੀਤੀ ਹੈ ਪਹਿਲਾਂ ਉਹ ਰਾਜਨੀਤੀ ਕੀਤੀ ਜਾਂਦੀ ਸੀ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਝੂਠੇ ਰਾਸ਼ਟਰਵਾਦ ਦੇ ਨਾਂ ਤੇ ਤੇ ਜਿਹੜਾ ਸੱਚਾ ਰਾਸ਼ਟਰਵਾਦ ਹੈ ਜਿਹੜੀ ਬੱਚਿਆਂ ਨੂੰ ਸਿੱਖਿਆ ਬਹੁਤ ਵਧੀਆ ਮਿਲਣੀ ਚਾਹੀਦੀ ਆ ਲੋਕਾਂ ਨੂੰ ਜਿਹੜੀਆਂ ਸਿਹਤ ਸੂਲਤਾ ਇਹ ਇੱਕ ਫੰਡਾਮੈਂਟਲ ਰਾਈਟ ਹੈ ਤੇ ਲੋਕਾਂ ਨੂੰ ਜਿਹੜੀਆਂ ਸਿਹਤ ਸੂਲਤਾ ਹੈਗੀਆਂ ਉਹ ਮੈਨੇਜਡ ਐਂਡ ਫੰਡਡ ਬਾਈ ਦਾ ਗਵਰਨਮੈਂਟ ਜਿਵੇਂ ਅਸੀਂ ਕਲੈਬੋਰੇਸ਼ਨ ਕਰੀਏ ਅਸੀਂ ਕੁਝ ਵੀ ਕਰੀਏ ਜਿਹੜੀਆਂ ਇਹ ਕੁਆਲਿਟੀਆਂ ਮਤਲਬ ਫਰਸਟ ਕਲਾਸ ਜਿਹੜੀਆਂ ਸਹੂਲਤਾਂ ਆ ਗਿਆ ਲੋਕਾਂ ਨੂੰ ਇਰੈਸਪੈਕਟਿਵ ਆਫ ਦਾ ਕਿ ਉਹ ਅਫੋਰਡ ਕਰ ਸਕਦੇ ਕਿ ਨਹੀਂ ਉਹ ਸਾਰਿਆਂ ਨੂੰ ਮਿਲੀਆਂ ਚਾਹੀਦੀਆਂ ਔਰ ਇਹਦੇ ਵਾਸਤੇ ਜਿਹੜੀ ਹੈਗੀ ਆ ਉਹ ਸਾਡੇ ਜਿਹੜੇ ਲੀਡਰ ਹੈਗੇ ਅਰਵਿੰਦ ਕੇਜੀਵਾਲ ਮਨੀਸ਼ ਸੋਸੋਧਿਆ ਜੀ ਮਾਨ ਸਾਹਿਬ ਔਰ ਸਾਡੀ ਸਾਰੀ ਜਿਹੜੀ ਸਾਡੀ ਹੈਲਥ ਦੀ ਟੀਮ ਬੈਠੀ ਹੋਈ ਆ ਸੋ ਇਹਦੇ ਚ ਅਸੀਂ ਕੰਮ ਕਰ ਰਹੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ 3.5 ਕਰੋੜ ਲੋਕਾਂ ਨੂੰ 65 ਲੱਖ ਪਰਿਵਾਰਾਂ ਨੂੰ 10 ਲੱਖ ਤੱਕ ਜਿਹੜਾ ਉਹ ਬੀਮਾ ਵੀ ਮਿਲੇਗਾ ਔਰ ਸਾਡੀ ਕੋਸ਼ਿਸ਼ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਕਲੀਨਿਕ ਦੇ ਵਿੱਚ ਸਾਢੇ 3 ਕਰੋੜ ਲੋਕਾਂ ਨੇ ਇਲਾਜ ਕਰਾਇਆ ਤੇ ਉੱਥੇ ਹੁਣ ਡੈਂਗੂ ਦਾ ਟੈਸਟ ਵੀ ਪ੍ਰੈਗਨਨਸੀ ਦਾ ਟੈਸਟ ਵੀ ਐਚ ਆਈ ਵੀ ਹੈਪਟਾਈਟਸ ਦਾ ਟੈਸਟ ਵੀ ਔਰ ਬਲੱਡ ਪ੍ਰੈਸ਼ਰ 슈ਗਰ ਇਹ ਵੀ ਜਿਹੜੀ ਐਨ ਸੀ ਡੀ ਦੀ ਸਕਰੀਨਿੰਗ ਹੈ ਅਸੀਂ ਇਹ ਵੀ ਇਹਨੂੰ ਅਸੀਂ ਹਰ ਜਿਹੜਾ ਜਿਹੜੇ ਸਾਡੇ ਪੰਜਾਬ ਦੇ ਬੰਦੇ ਆ ਹਰ ਇੱਕ 3 ਕਰੋੜ ਲੋਕਾਂ ਨੂੰ ਇਹ ਸੁਵਿਧਾ ਅਵੇਲੇਬਲ ਹੋਏਗੀ ਕਿ ਕੋਈ ਬੰਦਾ ਇਸ ਕਰਕੇ ਉਹਦੇ ਗੁਰਦੇ ਫੇਲ ਨਾ ਹੋ ਜਾਣ ਕਿ ਉਹਦਾ ਬੀਪੀ ਦਾ ਜਾਂ 슈ਗਰ ਦਾ ਇਲਾਜ ਨਹੀਂ ਹੋਇਆ ਸੋ ਇਹ ਤੁਹਾਡੇ ਨਾਲ ਜਿਹੜੀ ਮੈਂ ਅੱਜ ਦੀ ਜਿਹੜੀ ਡਾਕਟਰਸ ਡੇ ਦੇ ਉੱਤੇ ਮੈਂ ਇੱਕ ਵਾਰ ਫੇਰ ਜਿਹੜੇ ਸਾਡੇ ਇੱਥੇ ਕਾਰਡੀਓਲੋਜਿਸਟ ਬੈਠੇ ਆ ਜਿਹੜੇ ਮੈਨੂੰ ਸੁਣਨਗੇ ਸਾਰੇ ਮੈਡੀਕਲ ਪ੍ਰੋਫੈਸ਼ਨਲ ਡਾਕਟਰਸ ਨਰਸਸ ਫਾਰਮਾਸਿਸਟ ਜਿੰਨਾ ਉਹਨਾਂ ਦਾ ਆਪਰੇਸ਼ਨ ਥੀਟਰ ਸਿਸਟੈਂਡ ਸਾਰੇ ਪੈਰਾਮੈਡਿਕ سپورਟਿੰਗ ਸਟਾਫ ਸੋ ਸਾਰਿਆਂ ਨੂੰ ਮੈਂ ਡਾਕਟਰਸ ਡੇ ਦੀਆਂ ਬਹੁਤ-ਬਹੁਤ ਵਧਾਈਆਂ ਦਿੰਨਾ ਔਰ ਸ਼ੁਭਕਾਮਨਾਵਾਂ ਵੀ ਦਿੰਨਾ ਕਿ ਆਪਾਂ ਇਸ ਤਰ੍ਹਾਂ ਹੀ ਮਿਲ ਕੇ ਪੰਜਾਬ ਨੂੰ ਜਿਹੜਾ ਹੈਗਾ ਉਹ ਸਿਹਤਮੰਦ ਬਣਾਉਣ ਵਾਸਤੇ ਤੇ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਪੰਜਾਬ ਸਰਕਾਰ ਨੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੀ ਨੈਸ਼ਨਲ ਲੀਡਰਸ਼ਿਪ ਨੇ ਜੋ ਬੀੜਾ ਚੁੱਕਿਆ ਤੇ ਉਹਨੂੰ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਬਹੁਤ ਵਧੀਆ ਸੇਵ ਦੇ ਸਕੀਏ ਔਰ ਉਹਨੂੰ ਕਾਸਟ ਇਫੈਕਟਿਵ ਕਰ ਸਕੀਏ ਇਸ ਤਰ੍ਹਾਂ ਸਾਡਾ ਜਿਹੜੀ ਅਸੀਂ ਐਨ ਜੀਓਜ਼ ਦੇ ਨਾਲ ਵੀ ਕਲੈਬੋਰੇਟ ਕਰ ਰਹੇ ਹਾਂ ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਸਾਡਾ ਜਿਹੜਾ ਯੋਧ ਨਸ਼ੇ ਵਿਰੋਧ ਦਾ ਉਹਨੂੰ ਵੀ ਬਹੁਤ ਸਾਰੀਆਂ ਤਕਰੀਬਨ ਤਕਰੀਬਨ 22 ਦੇ ਕਰੀਬ ਜੜੀਆਂ ਐਨ ਜੀਓਜ਼ ਹੈਗੀਆਂ ਦੇ ਹੈਵ ਕਮ ਫਾਰਵਰਡ ਉਹ ਸਾਡੇ ਨਾਲ ਕਲ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਔਰ ਲੋਕਾਂ ਦਾ ਸਹਿਯੋਗ ਮਿਲ ਰਿਹਾ ਕਮਿਊਨਿਟੀ ਦਾ ਸਹਿਯੋਗ ਮਿਲ ਰਿਹਾ ਔਰ ਮੀਡੀਆ ਦਾ ਵੀ ਮੈਂ ਧੰਨਵਾਦ ਕਰਦਾ ਕਿ ਬਹੁਤ ਵਾਰੀ ਮੈਨੂੰ ਜਿਹੜਾ ਕੋਈ ਜਦੋਂ ਕੋਈ ਕਿਤੇ ਐਕਸੀਡੈਂਟ ਹੋ ਜਾਂਦਾ ਜਾਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਮਿਲਦੀ ਹੈ ਇੱਕ ਵੈਰੀ ਬਰੀਫਲੀ ਤੁਹਾਡੇ ਕੁਝ ਮੀਡੀਆ ਦੇ ਉੱਤੇ ਚੱਲਦਾ ਸੀਗਾ ਕਿ ਜੋ ਬਠਿੰਡੇ ਦੇ ਵਿੱਚ ਜਿਹੜਾ ਡੀਜ਼ਲ ਦਾ ਹੋਇਆ ਸੀ ਸਕੈਮ ਉਹ ਸਾਡੇ ਕੋਲੇ ਅਪਰਲ ਚ ਆਇਆ ਸੀਗਾ ਅਸੀਂ ਪ੍ਰੋਪਰ ਇਨਕੁਆਇਰੀ ਕਰਕੇ ਇੱਕ ਤਿੰਨ ਜਿਹੜੇ ਸਾਡੇ ਸੀਨੀਅਰ ਜਿਹੜੇ ਕਿਉਂਕਿ ਜਿਹੜਾ ਐਸਐਮ ਹੋਣ ਇਨਵੋਲ ਸੀਗਾ ਤੇ ਉਸ ਤੋਂ ਸੀਨੀਅਰ ਅਫਸਰਾਂ ਦੀ ਕਮੇਟੀ ਬਣਾ ਕੇ ਥੋਰੋਲੀ ਜਾਂਚ ਕਰਕੇ ਉਹਨਾਂ ਨੇ ਤਿੰਨਾਂ ਦੇ ਉੱਤੇ ਐਕਸ਼ਨ ਹੋ ਗਿਆ ਹੈਗਾ ਤੇ ਇਸ ਤਰ੍ਹਾਂ ਜਿਹੜਾ ਇੱਕ ਰੋਪੜ ਦੇ ਵਿੱਚ ਹੋਇਆ ਸੀਗਾ ਜੀ ਇੱਕ ਬੰਦਾ ਪੋਸਟਰ ਜਿਹਨੂੰ ਅਸੀਂ ਕਹਿੰਦੇ ਆ ਉਹ ਮੇਰੇ بیٹے ਦਾ ਨਾਮ ਰਾਹੁਲ ਹੈ ਉਹ ਉਹ ਆਪਣਾ ਪੂਰਾ ਇੱਕ ਮੋਬਾਈਲ ਦੇ ਉੱਤੇ ਲੋਕਾਂ ਦੇ ਉੱਤੇ ਜਿਹੜਾ ਹੈਗਾ ਟਰਾਂਸਫਰਸ ਦੇ ਨਾਂ ਦੇ ਉੱਤੇ ਪੈਸੇ ਲੈ ਰਿਆ ਸੀਗਾ ਉਹ ਵੀ ਪੁਲਿਸ ਨੇ ਉਹਨੂੰ ਅਰੈਸਟ ਕਰ ਲਿਆ ਹੈਗਾ ਤੇ ਜਿਹੜਾ ਇਹ ਸਾਰੀਆਂ ਜਿਹੜੀਆਂ ਬੁਰਾਈਆਂ ਵੀ ਵਿੱਚ ਕਿਤੇ ਨਾ ਕਿਤੇ ਆ ਜਾਂਦੀਆਂ ਸੋ ਮੈਂ ਬਰੀ ਬਰੀਫਲੀ ਤੁਹਾਡੇ ਨਾਲ ਇਹ ਸ਼ੇਅਰ ਕੀਤਾ ਸੋ ਇੱਕ ਵਾਰੀ ਤੁਹਾਡਾ ਸਾਰਾ ਪੱਤਰਕਾਰਾਂ ਦਾ ਵੀ ਧੰਨਵਾਦ ਜੀ ਤੇ ਸਾਡੀ ਜਿਹੜੀ ਗੱਲ ਹੈ ਇਹ ਕਰ ਕਰ ਤੱਕ ਪਹੁੰਚਾਉਣ ਵਾਸਤੇ ਔਰ ਇਹ ਕਲੈਬੋਰੇਸ਼ਨ ਨੂੰ ਵੀ ਜਿਹੜਾ ਹੈਗਾ ਇਹਨੂੰ ਦੇਖ ਕੇ ਹੋਰ ਦੂਜੇ ਸਟੇਟਸ ਦੇ ਵਿੱਚ ਵੀ ਇਹ ਜਿਹੜਾ ਪ੍ਰੋਜੈਕਟ ਹੈ ਇਹ ਸ਼ੁਰੂ ਹੋ ਰਿਹਾ ਹੈਗਾ ਸਾਨੂੰ ਬੜੀ ਖੁਸ਼ੀ ਆ ਕੇ ਜਿਹੜੇ ਨੇਬਰਿੰਗ ਸਟੇਟਸ ਹੈ ਚਾਹੇ ਯੁੱਧ ਨਸ਼ੇ ਵਿਰੋਧਾ ਉਹ ਵੀ ਆਪਣੀ ਕੈਂਪੇਨ ਸ਼ੁਰੂ ਕਰ ਰਹੇ ਆ ਸਟੈਮਿੰਗ ਵਾਸਤੇ ਹਾਰਟ ਦੇ ਪੇਸ਼ੈਂਟਸ ਵਾਸਤੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕੋਲਾਬੋਰੇਸ਼ਨ ਹੋਈਆਂ ਕਿਤੇ ਨਾ ਕਿਤੇ ਰਾਦ ਸੇ ਰਾਵੀ ਬਣ ਰਿਹਾ ਹੈਗਾ ਸੋ ਇੱਕ ਵਾਰੀ ਫਿਰ ਸਾਰਿਆਂ ਨੂੰ ਡਾਕਟਰਸਡੇ ਦੀਆਂ ਬਹੁਤ ਬਹੁਤ ਵਧਾਈਆਂ ਸ਼ੁਭ ਕਾਮਨਾਵਾਂ ਧੰਨਵਾਦ ਜੀ